Ready, start. ਕਾਲਾ ਤਿੱਤਰ ਖੂਬਸੂਰਤ, ਸਰਮਾਕਲ ਤੇ ਉੱਚੀ ਆਵਾਜ਼ ਵਾਲਾ ਪੰਛੀ ਹੈ ਡੰਡੀ। ਕਾਲਾ ਤਿੱਤਰ ਆਮ ਤੌਰ 'ਤੇ ਪਾਕਿਸਤਾਨ, ਅਫਗਾਨਿਸਤਾਨ, ਬੰਗਲਾਦੇਸ਼, ਇੰਡੋਨੇਸ਼ੀਆ, ਨੇਪਾਲ, ਈਰਾਨ, ਸ੍ਰੀਲੰਕਾ ਤੇ ਹੋਰ ਕਈ ਦੇਸ਼ਾਂ ਵਿੱਚ ਪਾਇਆ ਜਾਂਦਾ ਹੈ ਡੰਡੀ। ਕਾਲਾ ਤਿੱਤਰ ਜੰਗਲਾਂ, ਘਾਹ ਦੇ ਮੈਦਾਨਾਂ, ਖੇਤਾਂ ਤੇ ਝਾੜੀਆਂ ਵਿੱਚ ਰਹਿਣਾ ਪਸੰਦ ਕਰਦਾ ਹੈ, ਜਿੱਥੇ ਉਹ ਲੁੱਕ ਕੇ ਆਪਣੀ ਜਾਨ ਬਚਾ ਸਕਦਾ ਹੈ ਤੇ ਆਰਾਮ ਕਰ ਸਕਦਾ ਹੈ ਡੰਡੀ। ਇਹ ਆਮ ਤੌਰ 'ਤੇ ਛੋਟੇ ਸਮੂਹਾਂ ਵਿੱਚ ਹੀ ਦੇਖਣ ਨੂੰ ਮਿਲਦਾ ਹੈ ਤੇ ਰੁੱਖਾਂ ਦੇ ਝੁਰਮਟ ਤੇ ਫਸਲਾਂ ਵਿੱਚ ਘੁੰਮਣਾ ਪਸੰਦ ਕਰਦਾ ਹੈ ਡੰਡੀ। ਪੁਰਾਣੀਆਂ ਇਮਾਰਤਾਂ, ਵੱਡੇ ਪੱਥਰ, ਦਰਿਆਵਾਂ, ਨਦੀਆਂ ਦੇ ਕੰਢੇ, ਖੁੱਲ੍ਹੀਆਂ ਪੈਲੀਆਂ ਦੇ ਦੁਆਲੇ, ਝਾੜੀਆਂ ਵਿੱਚ ਇਹ ਆਮ ਹੀ ਦੇਖਣ ਨੂੰ ਮਿਲ ਜਾਂਦਾ ਹੈ ਤੇ ਉੱਚੀ ਆਵਾਜ਼ ਦੇ ਕੇ ਆਪਣੀ ਹੋਂਦ ਨੂੰ ਦੱਸਦਾ ਹੈ ਡੰਡੀ। ਕਾਲਾ ਤਿੱਤਰ ਤੁਰਦਾ ਬਹੁਤ ਮੜਕ ਨਾਲ ਹੈ, ਪਰ ਇਹ ਜ਼ਿਆਦਾ ਲੰਮੀ ਉਡਾਰੀ ਮਾਰਨੀ ਪਸੰਦ ਨਹੀਂ ਕਰਦਾ ਡੰਡੀ। ਨਰ ਤਿੱਤਰ ਮਾਦਾ ਨਾਲੋਂ ਥੋੜ੍ਹਾ ਵੱਡਾ ਹੁੰਦਾ ਹੈ ਡੰਡੀ। ਕਾਲੇ ਤਿੱਤਰ ਦਾ ਕੱਦ ਕੋਈ ਪੱਚੀ ਤੋਂ ਚਾਲੀ ਸੈਂਟੀਮੀਟਰ, ਲੰਬਾਈ ਪੈਂਤੀ ਸੈਂਟੀਮੀਟਰ ਅਤੇ ਖੰਭ ਦਾ ਫੈਲਾਅ ਪੰਦਰਾਂ ਤੋਂ ਸੋਲਾਂ ਸੈਂਟੀਮੀਟਰ ਹੁੰਦਾ ਹੈ ਡੰਡੀ। ਇਸ ਦਾ ਭਾਰ ਪੰਜ ਸੌ ਗ੍ਰਾਮ ਤੱਕ ਹੋ ਸਕਦਾ ਹੈ ਡੰਡੀ। ਕਾਲਾ ਤਿੱਤਰ ਦਾ ਰੰਗ ਕਾਲਾ ਚਮਕਦਾਰ ਲਾਖਾ ਤੇ ਚਾਕਲੇਟੀ ਹੁੰਦਾ ਹੈ, ਜਿਸ ਉੱਤੇ ਸੁਨਹਿਰੀ ਅਤੇ ਚਿੱਟੀਆਂ ਧਾਰੀਆਂ ਹੁੰਦੀਆਂ ਹਨ ਡੰਡੀ। ਸਿਰ ਉੱਤੇ ਛੋਟੀਆਂ-ਛੋਟੀਆਂ ਚਿੱਟੀਆਂ ਲਕੀਰਾਂ ਹੁੰਦੀਆਂ ਹਨ ਡੰਡੀ। ਇਹਨਾਂ ਦੀ ਕਾਲੀ ਚੁੰਝ ਅੱਗੇ ਨੂੰ ਮੁੜੀ ਹੋਈ ਹੁੰਦੀ ਹੈ ਅਤੇ ਭੂਰੀਆਂ ਅੱਖਾਂ ਦੇ ਹੇਠ ਗੱਲ੍ਹਾਂ ਉੱਤੇ ਵੱਡੇ-ਵੱਡੇ ਚਟਾਕ ਹੁੰਦੇ ਹਨ ਤੇ ਪਹੁੰਚੇ ਲਾਲ ਘਸਮੈਲੇ ਹੁੰਦੇ ਹਨ ਡੰਡੀ। ਗਰਦਨ ਉੱਤੇ ਲਾਖਾ ਚਾਕਲੇਟ ਕਾਲਰ ਹੁੰਦਾ ਹੈ ਅਤੇ ਭੂਰੀ ਛਾਤੀ ਉੱਤੇ ਛੋਟੇ-ਛੋਟੇ ਚਿੱਟੇ ਟਿਮਕਣੇ ਹੁੰਦੇ ਹਨ ਡੰਡੀ। ਚਾਕਲੇਟੀ ਗੋਲ ਖੰਭਾਂ, ਪਿੱਠ ਉੱਤੇ ਸੁਨਹਿਰੀ ਅਤੇ ਚਿੱਟੇ ਰੰਗ ਦੀਆਂ ਲਕੀਰਾਂ ਹੁੰਦੀਆਂ ਹਨ ਡੰਡੀ। ਲੱਤਾਂ ਲਾਲ ਭਾਅ ਵਾਲੀਆਂ ਭੂਰੀਆਂ ਹੁੰਦੀਆਂ ਹਨ। ਡੰਡੇ। ਦੂਜੇ ਪਾਸੇ ਨਰ ਨਾਲੋਂ ਛੋਟੀ ਮਾਦਾ ਦਾ ਰੰਗ ਫਿੱਕਾ ਅਤੇ ਗੂੜ੍ਹਾ ਭੂਰਾ ਹੁੰਦਾ ਹੈ ਅਤੇ ਉਹਨਾਂ ਦੀਆਂ ਗੱਲ੍ਹਾਂ ਉੱਤੇ ਚਿੱਟੇ ਚਟਾਕ ਵੀ ਨਹੀਂ ਹੁੰਦੇ। ਡੰਡੇ। ਕਾਲਾ ਤਿੱਤਰ ਸਰਦੀਆਂ ਵਿੱਚ ਬਹੁਤ ਛੇਤੀ ਬਿਮਾਰ ਹੋ ਜਾਂਦਾ ਹੈ, ਇਸ ਕਰਕੇ ਇਹਨਾਂ ਨੂੰ ਧੁੱਪ ਵਿੱਚ ਹੀ ਬਾਹਰ ਕੱਢਣਾ ਚਾਹੀਦਾ ਹੈ। ਡੰਡੀ। ਦੇਸੀ ਕਾਲਾ ਤਿੱਤਰ ਬਹੁਤ ਮਹਿੰਗੇ ਭਾਅ ਮਿਲਦਾ ਹੈ। ਡੰਡੀ। ਅਪ੍ਰੈਲ, ਮਈ ਤੇ ਜੂਨ ਵਿੱਚ ਮਾਦਾ ਪ੍ਰਜਨਨ ਕਿਰਿਆ ਵਿੱਚ ਹੁੰਦੀ ਹੈ। ਡੰਡੀ। ਉਹ ਆਪਣੇ ਆਲ੍ਹਣੇ ਵਿੱਚ ਅੱਠ ਤੋਂ ਚੌਦਾਂ ਤੱਕ ਪੀਲੀ ਭਾਅ ਮਾਰਦੇ ਭੂਰੇ ਆਂਡੇ ਦਿੰਦੀ ਹੈ। ਡੰਡੀ। ਜਦੋਂ ਬੱਚੇ ਵੀਹ ਕੁ ਦਿਨ ਦੇ ਹੋ ਜਾਂਦੇ ਹਨ ਤਾਂ ਮਾਦਾ ਇਹਨਾਂ ਨੂੰ ਨਰ ਤੋਂ ਬਚਾਉਣ ਲਈ ਕਿਸੇ ਦੂਜੀ ਥਾਂ 'ਤੇ ਲੈ ਜਾਂਦੀ ਹੈ। ਡੰਡੀ। ਕਾਲਾ ਤਿੱਤਰ ਕਿਸਾਨਾਂ ਦਾ ਮਿੱਤਰ ਪੰਛੀ ਹੈ। ਡੰਡੀ। ਇਹ ਫਸਲਾਂ ਵਿੱਚ ਕੀੜੇ ਮਕੌੜੇ, ਗੰਡੋਏ, ਸੁੰਡੀਆਂ, ਮੂੰਗ ਦੀ ਦਾਲ, ਮਟਰ, ਛੋਟੇ ਬੂਟਿਆਂ ਦੇ ਪੱਤੇ, ਕਰੂੰਬਲਾਂ, ਬੀਜ, ਬਾਜਰਾ ਖੁਸ਼ ਹੋ ਕੇ ਖਾਂਦਾ ਹੈ। ਡੰਡੀ। ਇਸੇ ਕਰਕੇ ਹੀ ਹਰਿਆਣਾ ਰਾਜ ਨੇ ਇਸ ਪੰਛੀ ਨੂੰ ਆਪਣਾ ਰਾਜ ਪੰਛੀ ਘੋਸ਼ਿਤ ਕੀਤਾ ਹੋਇਆ ਹੈ। ਡੰਡੀ। ਕੁਝ ਸਮਾਂ ਪਹਿਲਾਂ ਕਾਲਾ ਤਿੱਤਰ ਪੰਜਾਬ ਵਿੱਚ ਆਮ ਹੀ ਦੇਖਣ ਨੂੰ ਮਿਲ ਜਾਂਦਾ ਸੀ, ਪਰ ਅੱਜ ਇਸ ਦੀ ਸੰਖਿਆ ਬਹੁਤ ਘੱਟ ਗਈ ਹੈ ਤੇ ਹੁਣ ਇਸ ਦੀ ਆਵਾਜ਼ ਪੰਜਾਬ ਵਿੱਚ ਬਹੁਤ ਘੱਟ ਸੁਣਨ ਨੂੰ ਮਿਲਦੀ ਹੈ। ਡੰਡੀ। ਜੰਗਲੀ ਜੀਵ ਸੁਰੱਖਿਆ ਐਕਟ ਉੱਨੀ ਬਹੱਤਰ ਅਨੁਸਾਰ ਕਾਲਾ ਤਿੱਤਰ ਨੂੰ ਪੂਰੀ ਸੁਰੱਖਿਆ ਦਿੱਤੀ ਗਈ ਹੈ। ਡੰਡੀ। ਇਸ ਦੇ ਸ਼ਿਕਾਰ ਕਰਨ ਤੇ ਇਸ ਦੀ ਖੱਲ, ਵਾਲ, ਨਹੁੰ ਰੱਖਣ ਤੇ ਦੋਸ਼ੀ ਨੂੰ ਸਖਤ ਸਜ਼ਾ ਦੇ ਨਾਲ ਜੁਰਮਾਨਾ ਕੀਤਾ ਜਾਂਦਾ ਹੈ। ਡੰਡੀ।